Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਔਰ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਪੰਜ ਜੁਲਾਈ ਨੂੰ ਐਮਪੀ ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਚੁੱਕਣ ਜਾ ਰਹੇ ਨੇ। ਜੀ ਹਾਂ, ਅੱਜ ਸਵੇਰ ਤੋਂ ਹੀ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜ ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਸਹੁੰ ਚੁੱਕਣੀ ਹੈ। ਤਾਂ ਹੁਣੇ-ਹੁਣੇ ਜੋ ਫਰੀਦਕੋਟ ਤੋਂ ਆਜ਼ਾਦ ਤੌਰ ਦੇ ਉੱਤੇ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ ਸਰਬਜੀਤ ਸਿੰਘ ਖਾਲਸਾ ਹੋਣੀ, ਉਹ ਲੋਕ ਸਭਾ ਸਪੀਕਰ ਓਮ ਬਿਰਲਾ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਜਿਨ੍ਹਾਂ ਨੇ ਜਾਣਕਾਰੀ ਦੇ ਵਿੱਚ ਸਾਂਝ ਪਾਈ ਹੈ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਲੋਕ ਸਭਾ ਸਪੀਕਰ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਲੋਕ ਸਭਾ ਦੇ ਸਪੀਕਰ ਨੇ ਇਹ ਜਾਣਕਾਰੀ ਦੇ ਦਿੱਤੀ ਹੈ ਓਮ ਬਿਰਲਾ ਉਹਨਾਂ ਨੇ ਕਿ ਪੰਜ ਤਰੀਕ ਦਾ ਸਮਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਹੁੰ ਦੇ ਵਾਸਤੇ, ਸਹੁੰ ਚੁੱਕਣ ਦੇ ਪ੍ਰੋਗਰਾਮ ਦੇ ਵਾਸਤੇ ਫਿਕਸ ਕਰ ਦਿੱਤਾ ਗਿਆ। ਤਾਂ ਪੰਜ ਜੁਲਾਈ ਨੂੰ ਅੰਮ੍ਰਿਤਪਾਲ ਹੋਣੀ ਪਾਰਲੀਮੈਂਟ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਸਹੁੰ ਚੁੱਕਣਗੇ। ਇਸ ਵੇਲੇ ਅੰਮ੍ਰਿਤਪਾਲ ਹੋਣੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਐਨਐਸਏ ਉਹਨਾਂ ਦੇ ਉੱਤੇ ਲਗਾਈ ਗਈ ਹੈ, ਉਹਨਾਂ ਦੇ ਸਾਥੀਆਂ ਦੇ ਉੱਤੇ ਐਨਐਸਏ ਲਗਾਈ ਗਈ ਹੈ। ਤਾਂ ਖਡੂਰ ਸਾਹਿਬ ਤੋਂ ਇੱਕ ਵੱਡੀ ਲੀਡ ਦੇ ਨਾਲ, ਪੰਜਾਬ 'ਚ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਉਹਨਾਂ ਨੇ ਸਹੁੰ ਚੋਣ ਜਿਹੜੀ ਉਹ ਜਿੱਤੀ ਸੀ ਔਰ ਉਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਹੋਣੀ ਪੰਜ ਜੁਲਾਈ ਨੂੰ ਸਹੁੰ ਚੁੱਕਣ ਜਾ ਰਹੇ ਨੇ। ਤਾਂ ਪੰਜ ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਚੁੱਕਣਗੇ ਔਰ ਮੈਂਬਰ ਪਾਰਲੀਮੈਂਟ ਵਜੋਂ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਲੋਕ ਸਭਾ ਸਪੀਕਰ ਓਮ ਬਿਰਲਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਹੁਣੇ-ਹੁਣੇ ਕੁਝ ਘੰਟੇ ਪਹਿਲਾਂ ਹੀ ਜੋ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ, ਉਹ ਮੁਲਾਕਾਤ ਕਰਕੇ ਆਏ ਨੇ, ਜਿਨ੍ਹਾਂ ਨੇ ਜਾਣਕਾਰੀ ਦੇ ਵਿੱਚ ਸਾਂਝ ਪਾਈ ਹੈ। ਤਾਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਹੋਣੀ ਜੁੜ ਚੁੱਕੇ ਨੇ, ਜਿਹੜੇ ਅੱਜ ਮੁਲਾਕਾਤ ਕਰਕੇ ਆਏ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਉਹਨਾਂ ਦੇ ਨਾਲ। ਤਾਂ ਕੀ ਕੁਝ ਗੱਲਬਾਤ ਹੋਈ ਹੈ ਔਰ ਕਿਹੜਾ ਸਮਾਂ ਔਰ ਤਰੀਕ ਜਿਹੜੀ ਹੈ ਉਹ ਮੁਕਰਰ ਕੀਤੀ ਗਈ ਹੈ, ਗੱਲਬਾਤ ਕਰਦੇ ਹਾਂ। ਐਮਪੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਵੇਂ ਆਪਾਂ ਥੋੜੇ ਦਿਨ ਪਹਿਲਾਂ ਹੀ ਇੰਟਰਵਿਊ ਕੀਤੀ ਸੀ, ਤੁਸੀਂ ਜ਼ਿਕਰ ਵੀ ਕੀਤਾ ਸੀ ਕਿ ਤੁਸੀਂ ਇਹ ਮੁੱਦਾ ਲੋਕ ਸਭਾ ਸਪੀਕਰ ਦੇ ਕੋਲ ਵੀ ਚੁੱਕੋਗੇ ਔਰ ਤੁਸੀਂ ਮੁਲਾਕਾਤ ਕੀਤੀ। ਪਹਿਲਾਂ ਤਾਂ ਦੱਸੋ ਕੀ ਮੁਲਾਕਾਤ ਹੋਈ ਔਰ ਕੀ ਕੁਝ ਗੱਲਾਂ ਤੁਹਾਡੇ ਵੱਲੋਂ ਰੱਖੀਆਂ ਗਈਆਂ?
ਮੈਂ ਜੀ ਉਹਨਾਂ ਦੇ ਨਾ ਓਮ ਬਿਰਲਾ ਜੀ ਦੇ ਰੈਜ਼ੀਡੈਂਸ ਤੇ ਗਿਆ ਸੀ, ਕਿਉਂਕਿ ਅੱਜ ਸੈਸ਼ਨ ਖਤਮ ਹੋ ਗਿਆ ਨਾ, ਕੱਲ ਹੀ ਕਰਤਾ ਸੀ ਖਤਮ,
ਜੀ ਜੀ
ਤੇ ਉਹ ਖਤਮ ਹੋ ਗਿਆ ਸੀ। ਫਿਰ ਮੈਂ ਅੱਜ ਉਹਨਾਂ ਦਾ ਰੈਜ਼ੀਡੈਂਸ ਤੇ ਗਿਆ ਸੀ ਵੀਹ ਅਕਬਰ ਰੋਡ ਤੇ,
ਜੀ।
ਤੇ ਉਹਨਾਂ ਨੇ ਮੈਨੂੰ ਮੇਰੇ ਨਾਲ ਗੱਲ ਹੋਈ ਸੀ, ਮੈਂ ਗੱਲ ਕੀਤੀ ਸੀ, ਮੈਂ ਕਿਹਾ ਜੀ ਹੁਣ ਤਾਂ ਬਹੁਤ ਦੇਰ ਹੋ ਗਈ, ਬਈ ਬੁਲਾਓ ਤੁਸੀਂ, ਲੈ ਕੇ ਆਓ ਸਾਡੇ ਹਨਾ, ਬਈ
ਹੂੰ ਜੀ
ਨੁਮਾਇੰਦਗੀ ਕਰਦੇ ਆ ਉਹ।
ਹੂੰ
ਤੇ ਉਹਨਾਂ ਨੇ ਮੈਨੂੰ ਪੂਰੇ ਭਰੋਸੇ ਨਾਲ ਕਿਹਾ ਵੀ ਪੰਜ ਤਰੀਕ ਫਾਈਨਲ ਹੋ ਗਈ ਹੈ
ਜੀ,
ਤੇ ਪੰਜ ਤਰੀਕ ਨੂੰ ਅਸੀਂ ਅੰਮ੍ਰਿਤਪਾਲ ਜੀ ਨੂੰ ਸਹੁੰ ਚੁਕਾਵਾਂਗੇ।
ਠੀਕ ਹੈ। ਔਰ ਕਿਉਂਕਿ ਹੁਣ ਸੈਸ਼ਨ ਤਾਂ ਖਤਮ ਹੋ ਚੁੱਕਿਆ ਹੈ, ਤਾਂ ਚੈਂਬਰ ਦੇ ਵਿੱਚ ਹੀ ਸਹੁੰ ਚੁੱਕੀ ਜਾਊਗੀ, ਤਾਂ ਕੀ ਕਿਸੇ ਨਾਲ ਮੁਲਾਕਾਤ ਕਰਨ ਦੀ ਵੀ ਪਰਮਿਸ਼ਨ ਰਹੂਗੀ? ਕਿ ਤੁਸੀਂ ਵੀ ਉਸ ਓਥ ਸੈਰੇਮਨੀ ਦੇ ਵਿੱਚ ਹਿੱਸਾ ਲੈ ਸਕੋਗੇ?
ਮੈਂ ਤਾਂ ਦੇਖੋ ਜੀ ਐਮਪੀ ਹਾਂ, ਮੈਂ ਤਾਂ ਮੇਰੇ ਖਿਆਲ ਨਾਲ ਜਾ ਸਕਦਾ ਹਾਂ, ਬਾਕੀ ਉਹਦੇ ਪੇਰੈਂਟਸ ਨੂੰ ਵੀ ਪਰਮਿਸ਼ਨ ਤਾਂ ਮਿਲਣੀ ਚਾਹੀਦੀ ਹੈ ਜੀ।
ਜੀ
ਤੇ ਦੇਖੋ ਬਾਕੀ ਜੀ, ਬਾਕੀ ਸਰਕਾਰਾਂ ਦਾ ਤੁਹਾਨੂੰ ਪਤਾ ਪਤਾ ਕੁਛ ਨਹੀਂ ਜੀ ਕੀ ਹੈ ਇਹਨਾਂ ਦੇ ਮਨ ਦੇ ਵਿੱਚ,
ਜੀ ਜੀ ਤਾਂ ਇਹ
ਕਿਉਂਕਿ ਸੈਸ਼ਨ ਖਤਮ ਹੋ ਗਿਆ ਹੈ, ਉਹਨਾਂ ਦੇ ਪਰਸਨਲ ਆਫਿਸ ਦੇ ਵਿੱਚ ਹੀ ਓਥ ਦਵਾਈ ਜਾਊਗੀ ਜੀ।
ਜੀ, ਤੇ ਐਮਪੀ ਸਾਹਿਬ, ਤੁਸੀਂ ਇਹ ਜਾਣਕਾਰੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਾਪਿਆਂ ਨਾਲ ਵੀ ਸਾਂਝੀ ਕਰ ਦਿੱਤੀ ਹੈ?
ਹਾਂਜੀ ਹਾਂਜੀ, ਉਹਨਾਂ ਨੂੰ ਦੱਸਤਾ ਸੀ ਮੈਂ।
ਹੂੰ ਹਾਂ, ਤਾਂ ਕੀ ਕੀ ਕਹਿਣਾ ਸੀ ਉਹਨਾਂ ਦਾ? ਔਰ ਜਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਇੰਤਜ਼ਾਰ ਹਰ ਕੋਈ ਕਰ ਰਿਹਾ ਸੀ, ਮਾਪੇ ਵੀ ਇੰਤਜ਼ਾਰ ਕਰ ਰਹੇ ਸੀ, ਤਾਂ ਹੁਣ ਮਾਪਿਆਂ ਨੂੰ ਪਰਮਿਸ਼ਨ ਦਿਵਾਉਣ ਦੇ ਵਿੱਚ ਵੀ ਕੀ ਤੁਸੀਂ ਅੱਗੇ ਇਹ ਮਦਦ ਜਿਹੜੀ ਹੈ ਪਹਿਲਾਂ ਵੀ ਕਰ ਰਹੇ ਹੋ, ਤਾਂ ਅੱਗੇ ਵੀ ਹੁਣ ਕੋਸ਼ਿਸ਼ ਤੁਹਾਡੀ ਜਾਰੀ ਰਹੂਗੀ?
ਹਾਂਜੀ, ਪਹਿਲਾਂ ਵੀ ਮੈਂ ਆਪਣੇ ਦੱਤਾ ਜੀ ਹੈ ਇਹਨਾਂ ਦੇ ਪਰਸਨਲ ਅਸਿਸਟੈਂਟ, ਮੈਂ ਉਹਨਾਂ ਨੂੰ ਵੀ ਮਿਲਿਆ ਸੀ ਦੋ ਵਾਰੀ ਇਸੇ ਅੰਮ੍ਰਿਤਪਾਲ ਜੀ ਦੇ ਬਿਹਾਫ ਤੇ ਹੀ।
ਹੂੰ ਜੀ ਹੂੰ ਹੂੰ
ਤੇ ਹੁਣ ਹੋ ਗਿਆ ਜੀ, ਆਲਮੋਸਟ ਫਾਈਨਲ ਹੀ ਹੈ। ਮੈਨੂੰ ਪੂਰੇ ਭਰੋਸੇ ਨਾਲ ਉਹਨਾਂ ਨੇ ਕਿਹਾ ਹੈ ਬਈ ਅਸੀਂ ਆਪਣਾ ਪੰਜ ਤਰੀਕ ਨੂੰ ਲੈ ਕੇ ਆਉਣਾ ਹੈ ਉਹਨਾਂ ਨੇ, ਤੇ ਪੰਜ ਤਰੀਕ ਨੂੰ ਸਹੁੰ ਚੁਕਾ ਦਿੱਤੀ ਜਾਏਗੀ।
ਹੂੰ ਜੀ, ਤਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਗੱਲਬਾਤ ਹੋਈ ਸਪੀਕਰ ਸਾਹਿਬ ਉਹਨਾਂ ਨਾਲ, ਓਮ ਬਿਰਲਾ ਜੀ ਉਹਨਾਂ ਨਾਲ, ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ ਜਾਂ ਕੋਈ ਹੋਰ?
ਨਹੀਂ ਨਹੀਂ ਨਹੀਂ, ਸਿਰਫ ਇਹਨਾਂ ਬਾਰੇ ਗਏ ਸੀ ਜੀ ਅਸੀਂ,
ਹਾਂ ਜੀ, ਠੀਕ ਹੈ।
ਅੰਮ੍ਰਿਤਪਾਲ ਜੀ ਬਾਰੇ ਹੀ ਗਿਆ ਸੀ ਮੈਂ।
ਹੂੰ ਹਾਂ ਹਾਂ ਔਰ ਪੰਜ ਤਰੀਕ ਸਮਾਂ ਕੋਈ ਦੱਸਿਆ ਕਿੰਨੇ ਕੁ ਵਜੇ ਹੋਊਗਾ? ਹਾਲਾਂਕਿ
ਨਹੀਂ, ਟਾਈਮ ਨਹੀਂ ਕੋਈ ਪਾਰਟਿਕੂਲਰ ਦਿੱਤਾ,
ਜੀ,
ਹਾਂ ਡੇਟ ਦੇਤੀ ਹੈ।
ਤਾਂ ਹੁਣ ਬੇਸਬਰੀ ਨਾਲ ਤੁਹਾਨੂੰ ਵੀ ਇੰਤਜ਼ਾਰ ਰਹੂਗਾ, ਤੁਸੀਂ ਦਿੱਲੀ ਦੇ ਵਿੱਚ ਹੀ ਹੋ।
ਬਹੁਤ ਜੀ ਬਹੁਤ ਬਹੁਤ। ਸਾਨੂੰ ਇਹ ਹੈ ਭਈ ਇੱਕ ਵਾਰੀ ਸਹੁੰ ਚੱਕ ਲੈਣ ਨਾ, ਫਿਰ ਇਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਉਹਦਾ ਫਿਰ ਸਾਨੂੰ ਡਰ ਨਹੀਂ ਹੈ ਕੋਈ।
ਜੀ
ਨਹੀਂ ਤਾਂ ਜੇ ਇਹਨਾਂ ਨੇ ਐਵੇਂ ਟਾਈਮ ਕੱਢੀ ਗਏ, ਫਿਰ ਉਹ ਟਾਈਮ ਪੀਰੀਅਡ ਹੁੰਦਾ ਜੀ, ਜੇ ਆਪਾਂ ਉਹ ਟਾਈਮ ਪੀਰੀਅਡ ਦੇ ਵਿੱਚ ਸਹੁੰ ਨਹੀਂ ਲੈਂਦੇ ਫਿਰ ਉਹ ਕੈਂਸਲ ਕੈਂਸਲ ਹੋ ਜਾਂਦਾ ਹੈ ਜੀ ਸਾਰਾ ਕੁਝ।
ਜੀ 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 ਠੀਕ ਹੈ ਐਮਪੀ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ।
ਹਾਂਜੀ, ਧੰਨਵਾਦ ਜੀ।
ਧੰਨਵਾਦ। ਤਾਂ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਹੋਣੀ ਇਹ ਜਾਣਕਾਰੀ ਦੇ ਰਹੇ ਸੀ। ਤਾਂ ਪੰਜ ਤਰੀਕ ਨੂੰ ਹੁਣ ਸਮਾਂ ਤੈਅ ਹੋ ਚੁੱਕਿਆ ਹੈ। pro punjab tv ਦੇ ਉੱਤੇ ਹੀ ਸਭ ਤੋਂ ਪਹਿਲਾਂ ਇਹ ਖਬਰ ਅਸੀਂ ਨਸ਼ਰ ਕੀਤੀ ਸੀ ਕਿ ਲੋਕ ਸਭਾ ਉਮੀਦਵਾਰ ਜੋ ਅੰਮ੍ਰਿਤਪਾਲ ਸੀ, ਪਹਿਲਾਂ ਉਹ ਚੋਣ ਲੜਨਾ ਚਾਹੁੰਦੇ ਨੇ, ਇਹ ਵੀ ਐਲਾਨ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਿਆ ਸੀ। ਔਰ ਜਦੋਂ ਚੋਣ ਜਿੱਤਦੇ ਨੇ ਔਰ ਉਸ ਤੋਂ ਬਾਅਦ ਦੀਆਂ ਜਿਹੜੀਆਂ ਵੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਹੁੰ ਚੁੱਕਣ ਵਾਸਤੇ ਚਿੱਠੀ ਜਿਹੜੀ ਹੈ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਤੋਂ ਪੰਜਾਬ ਸਰਕਾਰ ਦੇ ਇੱਥੇ ਗ੍ਰਹਿ ਵਿਭਾਗ ਨੂੰ ਭੇਜੀ ਗਈ। ਪੰਜਾਬ ਸਰਕਾਰ ਨੇ ਇਹ ਚਿੱਠੀ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਭੇਜੀ ਹੈ ਤੇ ਹੁਣ ਤਰੀਕ ਔਰ ਟਾਈਮ ਮੁਕਰਰ ਕਰ ਦਿੱਤਾ ਗਿਆ ਹੈ। ਪੰਜ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਚੁੱਕਣਗੇ ਔਰ ਪੰਜ ਤਰੀਕ ਨੂੰ ਹੀ ਰਾਸ਼ਿਦ ਇੰਜੀਨੀਅਰ, ਜਿਹੜੇ ਕਿ ਇਸ ਵੇਲੇ ਐਨਆਈਏ ਦੇ ਅਧੀਨ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹ ਵੀ ਪੰਜ ਤਰੀਕ ਨੂੰ ਸਹੁੰ ਚੁੱਕ ਰਹੇ ਨੇ। ਤਾਂ ਪ੍ਰਾਈਵੇਟ ਅੰਦਰ ਪਰਸਨਲ ਚੈਂਬਰ ਦੇ ਵਿੱਚ ਇਹ ਸਹੁੰ ਚੁੱਕੀ ਜਾਊਗੀ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਇਸ ਵੇਲੇ ਦੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ। ਖਡੂਰ ਸਾਹਿਬ ਤੋਂ ਐਮਪੀ ਜਿੱਤੇ ਸੀ ਅੰਮ੍ਰਿਤਪਾਲ ਸਿੰਘ ਹੋਣੀ, ਤਾਂ ਉਹ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ।